ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਜਿੰਨੇ ਵੀ ਆਪਾਂ ਸੂਟ ਐਡ ਕੀਤੇ ਨੇ, ਇੰਨੇ ਸੋਹਣੇ ਪ੍ਰਿੰਟ ਨੇ। ਤੁਸੀਂ ਇਹਨਾਂ ਨੂੰ 2.5 ਮੀਟਰ ਵੀ ਲੈ ਸਕਦੇ ਹੋ, ਮੈਚਿੰਗ ਸੂਟ ਵੀ ਲੈ ਸਕਦੇ ਹੋ ਜਾਂ ਫਿਰ ਫੁੱਲ ਆਲ ਓਵਰ ਸੂਟ ਵੀ ਲੈ ਸਕਦੇ ਹੋ, ਕਿਉਂਕਿ ਪਰ ਮੀਟਰ ਦੇ ਅਕੋਰਡਿੰਗ ਹੈਗਾ, ਸੇਮ ਪ੍ਰਾਈਸ ਆਏਗਾ ਦੋਨਾਂ ਦਾ। ਤੁਸੀਂ ਕੋਈ ਵੀ ਫੈਬਰਿਕ ਇਹਨਾਂ ਦੇ ਵਿੱਚੋਂ ਬਾਏ ਕਰ ਸਕਦੇ ਹੋ। ਕਲਰ ਆਪਸ਼ਨ ਬਹੁਤ ਪਿਆਰੀ ਹੈ, ਮਸਲੀਨ ਦਾ ਫੈਬਰਿਕ ਹੋਏਗਾ ਐਂਡ ਵਧੀਆ ਮਸਲੀਨ ਦਾ ਫੈਬਰਿਕ ਹੈ ਜੀ, ਤੁਸੀਂ ਜਿਵੇਂ ਮਰਜ਼ੀ ਇਹਨੂੰ ਹੰਡਾ ਸਕਦੇ ਹੋ। ਐਂਡ ਇਹ ਵਾਲੇ ਦੋ ਕਲਰ ਹੈਗੇ ਨੇ ਬਹੁਤ ਸੋਹਣੇ, ਲੀਲਨ ਕਾਟਨ ਦੇ ਵਿੱਚ ਸਰਦਾਰੀ ਸੂਟ ਨੇ। ਜੇਕਰ ਤੁਸੀਂ ਜੌਬ ਵਗੈਰਾ ਆਫਿਸ ਜਾਂਦੇ ਤਾਂ ਇਹ ਸੂਟ ਜ਼ਰੂਰ ਲਓ। ਐਂਡ ਇਹ ਵਾਲੇ ਸੂਟ ਆ ਜੀ ਪਿਓਰ ਕਰੇਪ ਦੇ ਉੱਪਰ ਬਨਾਰਸੀ, ਕਿਉਂਕਿ ਇਹਦੇ ਵਿੱਚ ਆਪਾਂ ਕਾਫੀ ਜ਼ਿਆਦਾ ਡਿਜ਼ਾਈਨ ਐਡ ਕਰਦੇ ਰਹਿੰਦੇ ਤੇ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ, ਕਿਉਂਕਿ ਇਹ ਫੁੱਲ ਪਾਰਟੀ ਵੇਅਰਸ ਨੇ। ਲੈਸਾਂ ਲਾ ਕੇ ਆਪਾਂ ਇਹਨਾਂ ਨੂੰ ਸਟਿਚ ਵੀ ਕਰਦੇ ਹਾਂ, ਬਹੁਤ ਪਿਆਰੇ ਲੱਗਦੇ ਨੇ। ਐਂਡ ਇਹ ਵੀ ਪਿਓਰ ਨੈਚੁਰਲ ਕਰੇਪ ਤੇ ਬਣੇ ਹੋਏ ਨੇ, ਹੈਂਡ ਵਰਕ ਐਮਬਰਾਇਡਰੀ ਦੇ ਸੂਟ ਹੋਣਗੇ, ਯਾਨੀ ਕਿ ਵੀ ਫੈਬਰਿਕ ਆ ਜੀ, ਤੁਸੀਂ 2.5 ਮੀਟਰ ਤੋਂ ਉੱਪਰ ਜਿੰਨੀ ਮਰਜ਼ੀ ਕੱਟ ਲੈ ਸਕਦੇ ਹੋ, ਸ਼ਰਟ ਵੀ ਲੈ ਸਕਦੇ ਹੋ, ਸੂਟ ਵੀ ਫੁੱਲ ਲੈ ਸਕਦੇ ਹੋ।